ਮੈਂ ਉਸ ਵੰਸ਼ ਚੋਂ ਆ, ਵਡਭਾਗੀ ਆ, ਭਾਈ ਜੋਗਾ ਸਿੰਘ ਜੀ ਦੀ ਅੱਠਵੀਂ ਪੁਸ਼ਤ ਆ। ਦਸਵੇਂ ਪਾਤਸ਼ਾਹ ਨੂੰ ਥਾਪੜਾ ਦਿੱਤਾ ਸੀ। ਉੱਥੋਂ ਦੀ ਇੱਕ ਮੁਟਿਆਰ ਹੁੰਦੀ ਸੀ ਬਾਨੋ, ਉਹ ਆਪਣੇ ਸ਼ੌਹਰ ਨੂੰ ਪੁੱਛਦੀ ਹੈ, ਕਹਿੰਦੀ ਮੈਂ ਹਰੀ ਸਿੰਘ ਨਲੂਏ ਦਾ ਬੜਾ ਨਾਂ ਸੁਣਿਆ, ਮੈਂ ਵੇਖਣਾ ਗੁਰੂ ਦੇ ਸਿੰਘ ਕਿੱਦਾਂ ਦੇ ਨੇ। ਉਹਦਾ ਸ਼ੌਹਰ ਕਹਿਣ ਲੱਗਾ, ਪਰਾਈ ਕੌਮ ਦੇ ਸਰਦਾਰ ਨੇ ਜਰਨੈਲ, ਇਹ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਕਰਦੇ, ਇਹ ਸਿਰਫ ਸਾਡੀ ਧਰਤੀ ਤੇ ਰਾਜ ਕੀਤਾ, ਤੂੰ ਸਵਾਲ ਪੁੱਛਣਾ ਤਾਂ ਜਾ ਕੇ ਪੁੱਛ ਕੇ ਆ। ਉਹ ਕਹਿੰਦੀ ਸਵਾਲ ਵੀ ਮੈਂ ਪੁੱਛਣੇ ਤੇ ਮਿਲਣਾ ਵੀ ਮੈਂ, ਤੂੰ ਟਿਕਿਆ ਰਹਿ। ਉੱਥੋਂ ਚਲੀ ਗਈ ਕੰਧਾਰ। ਕੰਧਾਰ ਹਰੀ ਸਿੰਘ ਨਲੂਏ ਦਾ ਕੈਂਪ ਲੱਗਿਆ ਸੀ, ਉੱਥੇ ਸਿੰਘ ਖੜੇ ਸੀ ਤੇ ਬਾਨੋ ਐਸੀ ਸੀ ਕਿ ਸਿੰਘਾਂ ਦਾ ਨਾਂ ਸੁਣ ਸੁਣ ਕੇ ਆਪ ਸਿੰਘਣੀ ਬਣ ਗਈ ਸੀ। ਤੇ ਉਹਨੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਵੱਜ ਕੇ ਅੱਗੇ ਫਤਿਹ ਆਈ। ਤੇ ਉਹਨਾਂ ਕਿਹਾ, ਬੀਬਾ ਜੀ ਹੁਕਮ ਕਰੋ, ਕੀ ਚਾਹੁੰਦੇ ਹੋ? ਬਾਨੋ ਕਹਿਣ ਲੱਗੀ, ਮੈਂ ਹਰੀ ਸਿੰਘ ਨਲੂਏ ਦੇ ਦਰਸ਼ਨ ਕਰਨੇ ਆ। ਹੁਣ ਸੁਣਿਓ ਜਰਾ, ਆਪਣੇ ਆਪ ਨੂੰ ਵੀ ਦੇਖ ਲਿਓ, ਜਰਨੈਲਾਂ ਨੂੰ ਵੀ ਦੇਖ ਲਿਓ ਤੇ ਇਹ ਵੀ ਦੇਖ ਲਿਓ ਕਿਸ ਧਰਤੀ ਤੇ ਤੁਸੀਂ ਰਹਿੰਦੇ ਹੋ। ਹਰੀ ਸਿੰਘ ਨਲੂਆ ਜੀ ਨੇ ਅੰਦਰੋਂ ਕਿਹਾ, ਜਾਓ ਬੀਬਾ ਜੀ ਨੂੰ ਬਾਈ ਇੱਜ਼ਤ ਲੈ ਕੇ ਆਓ। ਪਹਿਲਾਂ ਤਾਂ ਸ਼ਬਦ ਜਿਹੜਾ ਬੀਬਾ ਜੀ ਹੈ, ਇਹ ਤੁਸੀਂ ਆਪਣੇ ਢੰਡੀ ਚੋਂ ਕੱਢ ਹੀ ਦਿੱਤਾ, ਪੰਜਾਬ ਦੀ ਧਰਤੀ ਚੋਂ ਗੁੰਮ ਹੀ ਹੋ ਗਿਆ ਕਿ ਵੀ ਵੱਡੀ ਮਾਂ ਬਰਾਬਰ ਦੀ ਭੈਣ, ਛੋਟੀ ਧੀ, ਇਹ ਜਰਨੈਲਾਂ ਦੀ ਔਲਾਦ ਆ। ਆਪਾਂ ਪਹਿਲਾਂ ਆਪਾਂ ਦੇਖ ਲਈਏ ਕਿੱਥੇ ਖੜੇ ਆ। ਤੇ ਹਰੀ ਸਿੰਘ ਨਲੂਆ ਜੀ ਦਾ ਜਦ ਆਹਮਣਾ ਸਾਹਮਣਾ ਹੋਇਆ ਤਾਂ ਬਾਨੋ ਨੇ ਦੇਖਿਆ ਜਰਨੈਲ। ਹੁਣ ਤੁਹਾਨੂੰ ਮੈਂ ਹਰੀ ਸਿੰਘ ਨਲੂਆ ਜੀ ਦਾ ਮੈਂ ਰੋਲ ਕਰ ਰਿਹਾ ਸੀ, ਫਿਲਮ ਬਣਾ ਰਿਹਾ ਅਗਲੇ ਸਾਲ, ਮੇਰੇ ਤੇ ਮਿਹਰ ਭਰਿਆ ਹੱਥ ਰੱਖਿਓ ਸਿਰ ਤੇ। ਉਹਨੇ ਪੁੱਛਿਆ ਕਿ ਹੁਕਮ ਕਰੋ, ਤੇ ਬਾਨੋ ਕਹਿੰਦੀ ਹੈ, ਪਹਿਲੀ ਗੱਲ ਇਹ ਕਿ ਤੁਸੀਂ ਸਾਡੀ ਧਰਤੀ ਤੇ ਕਬਜ਼ਾ ਕਿਉਂ ਕੀਤਾ? ਹਰੀ ਸਿੰਘ ਨਲੂਆ ਕਹਿਣ ਲੱਗਾ, ਆਪਣੇ ਘਰ ਦੀ ਰੱਖਿਆ ਕਰਨੀ ਜਾਇਜ਼ ਹੈ ਕਿ ਨਜਾਇਜ਼ ਹੈ? ਬਾਨੋ ਕਹਿੰਦੀ ਜਾਇਜ਼ ਹੈ। ਆਪਣੇ ਧੀਆਂ ਪੁੱਤਰਾਂ ਦੀ ਰੱਖਿਆ ਕਰਨਾ ਜਾਇਜ਼ ਹੈ ਕਿ ਨਜਾਇਜ਼ ਹੈ? ਕਹਿੰਦੀ ਜਾਇਜ਼ ਹੈ। ਤੇ ਹਰੀ ਸਿੰਘ ਨਲੂਆ ਜੀ ਕਹਿਣ ਲੱਗੇ, ਫਿਰ ਤੁਹਾਡੇ ਘਰ ਦੇ ਤੁਹਾਡੇ ਪਠਾਨ, ਇਹਨਾਂ ਨੇ ਹਿੰਦੁਸਤਾਨ ਦੇ ਵਿੱਚ ਜੋ ਲੁੱਟਮਾਰ ਮਚਾਈ, ਉਹਨੂੰ ਠੰਡ ਪਾਉਣ ਵਾਸਤੇ ਮੈਂ ਇੱਥੇ ਪਹਿਰਾ ਦੇ ਰਿਹਾ ਗੁਰੂ ਦਾ ਲਾਲ। ਬੜੀਆਂ ਗੱਲਾਂ ਹੋਈਆਂ। ਬਾਨੋ ਕਹਿੰਦੀ ਮੈਂ ਸੁਣਿਆ ਇਹ ਗੁਰੂ ਨਾਨਕ ਦਾ ਘਰ ਹੈ, ਇੱਥੋਂ ਜੋ ਮੰਗੋ ਮਿਲਦਾ ਹੈ, ਸੱਚ ਹੈ? ਹਰੀ ਸਿੰਘ ਨਲੂਆ ਜੀ ਕਹਿਣ ਲੱਗੇ, ਹੁਣ ਗੱਲ ਤੂੰ ਮੇਰੇ ਗੁਰੂ ਦੀ ਕੀਤੀ ਹੈ, ਜੋ ਮੰਗੇਗੀ ਬਾਨੋ ਤੈਨੂੰ ਮਿਲੂਗਾ, ਗੁਰੂ ਨਾਨਕ ਦਾ ਐਸਾ ਦਰ ਹੈ। ਬਾਨੋ ਕਹਿੰਦੀ, ਹਰੀ ਸਿੰਘ ਨਲੂਆ ਜੀ, ਮੈਨੂੰ ਤੇਰੇ ਵਰਗਾ ਲਾਲ ਚਾਹੀਦਾ, ਤੇਰੇ ਵਰਗਾ ਸੁਪੁੱਤਰ ਚਾਹੀਦਾ। ਹਰੀ ਸਿੰਘ ਨਲੂਆ ਕਹਿਣ ਲੱਗਿਆ, ਸੁਪੁੱਤਰ ਕਿਹੋ ਜਿਹਾ ਵੀ ਹੋਵੇ, ਰੰਗ ਕਿਹੋ ਜਿਹਾ ਹੋਵੇ, ਸਿਦਕ ਵਾਲਾ ਹੋਣਾ ਚਾਹੀਦਾ, ਧਰਮੀ ਹੋਣਾ ਚਾਹੀਦਾ, ਪਿਆਰ ਵਾਲਾ ਹੋਣਾ ਚਾਹੀਦਾ, ਧੀਆਂ ਭੈਣਾਂ ਦੀ ਇੱਜ਼ਤ ਕਰਨ ਵਾਲਾ ਹੋਣਾ ਚਾਹੀਦਾ। ਬਾਨੋ ਨੇ ਫੇਰ ਕਿਹਾ, ਨਹੀਂ, ਮੰਗ ਮੇਰੀ ਹੈ ਕਿ ਮੇਰੀ ਕੁੱਖ 'ਚ ਹਰੀ ਸਿੰਘ ਨਲੂਆ ਤੇਰਾ ਲਾਲ ਚਾਹੀਦਾ। ਹਰੀ ਸਿੰਘ ਨਲੂਆ ਨੇ ਤਲਵਾਰ ਫੜੀ, ਮਿਆਨ ਚੋਂ ਅੱਧੀ ਕੱਟੀ, ਗੁੱਸੇ ਨਾਲ ਲਾਲ। ਕਹਿੰਦਾ, ਬਾਨੋ ਜਾ ਚਲੀ ਜਾ, ਜੇ ਕਿਤੇ ਤੂੰ ਹੋਰ ਖੜੀ ਹੁੰਦੀ ਤਾਂ ਮੈਂ ਤੇਰਾ ਸਿਰ ਵੱਢ ਦੇਣਾ ਸੀ। ਤੇ ਬਾਨੋ ਹੱਸ ਕੇ ਕਹਿੰਦੀ ਹੈ, ਕਿਉਂ ਸਿੰਘਾ, ਅੱਜ ਉਹ ਗੱਲ ਤੇਰੀ ਕਹੀ ਕਿ ਗੁਰੂ ਨਾਨਕ ਦਾ ਘਰ ਹੈ, ਜੋ ਮੰਗੋਗੇ ਮਿਲਾਂਗੇ, ਅੱਜ ਝੂਠੀ ਹੋ ਗਈ ਹੈ, ਜਾ। ਤਾਨਾ ਮਾਰ ਕੇ ਬਾਨੋ ਮੁੜਨ ਲੱਗੀ, ਹਰੀ ਸਿੰਘ ਨਲੂਏ ਨੇ ਰੋਕਿਆ। ਲੈ ਸੁਣਿਓ ਜਰਾ, ਕਿਆ ਕਿਰਦਾਰ ਉਹਨਾਂ ਦੇ ਸੀ ਤੇ ਕਿਆ ਕਿਰਦਾਰ ਅਸੀਂ ਬਣਾਏ। ਕਹਿੰਦਾ ਬੀਬਾ ਖੜ। ਉਹਨੇ ਸਿੰਘ ਨੂੰ ਕਿਹਾ, ਜਾ ਸਿੰਘਾ, ਸਭ ਤੋਂ ਕੀਮਤੀ ਲੋਈ ਲੈ ਕੇ ਆ। ਚਾਰ ਸਿੰਘ ਪੰਜ ਗਏ, ਲੋਈ ਲਿਆਂਦੀ, ਹਰੀ ਸਿੰਘ ਨਲੂਆ ਜੀ ਨੂੰ ਦਿੱਤੀ। ਹਰੀ ਸਿੰਘ ਨਲੂਆ ਜੀ ਨੇ ਬੁੱਕਲ ਦੇ ਕੇ ਬਾਨੋ ਦੇ ਸਿਰ ਤੇ ਪੈਰਾਂ 'ਚ ਮੱਥਾ ਟੇਕ ਕੇ ਕਹਿੰਦਾ, ਬਾਨੋ ਤੈਨੂੰ ਹਰੀ ਸਿੰਘ ਨਲੂਏ ਵਰਗਾ ਪੁੱਤ ਚਾਹੀਦਾ ਸੀ, ਜਾ ਅੱਜ ਤੋਂ ਬਾਅਦ ਤੂੰ ਮੇਰੀ ਮਾਂ ਹੋਈ ਤੇ ਹਰੀ ਸਿੰਘ ਨਲੂਆ ਤੇਰਾ ਪੁੱਤ ਹੋਇਆ। ਬਾਨੋ ਨੇ ਗੱਲ ਸੁਣੀ, ਅੱਖਾਂ 'ਚੋਂ ਨੀਰ ਵਗਦਾ ਹੈ, ਥੱਲੇ ਹੋ ਕੇ ਹਰੀ ਸਿੰਘ ਨਲੂਏ ਨੂੰ ਚੱਕਿਆ, ਬਰਾਬਰ ਲਿਆਂਦਾ ਤੇ ਕਿਹਾ, ਰੋ ਕੇ ਕਹਿੰਦੀ ਹੈ, ਹਰੀ ਸਿੰਘ ਨਲੂਆ ਪੁੱਤ, ਮੈਂ ਸਿੱਖਾਂ ਦੇ ਘਰੇ ਜਨਮ ਤਾਂ ਨਹੀਂ ਲਿਆ, ਮੈਂ ਗੁਰੂ ਦਸਵੇਂ ਪਾਤਸ਼ਾਹ ਦੀ ਥਾਪੜੀ ਦਿੱਤੀ ਹੋਈ ਸਿੰਘਣੀ ਨਹੀਂ, ਪਰ ਅੱਜ ਮੈਂ ਤੈਨੂੰ ਪੁੱਤ ਬਣਾ ਕੇ ਮੈਂ ਧੰਨ ਹੋ ਗਈ, ਮੈਂ ਧੰਨ ਹੋ ਗਈ। ਐਨੀ ਗੱਲ ਕਹਿ ਕੇ ਉੱਥੋਂ ਭੱਜੀ ਐ, ਰੋਂਦੀ ਜਾਂਦੀ ਐ। ਅੱਜ ਵੀ ਟਿੱਲੇ ਤੇ ਉਹਦੀ ਕਬਰ ਬਣੀ ਐ, ਅਫਗਾਨਿਸਤਾਨ ਜਾ ਕੇ ਦੇਖ ਲਿਓ ਜੇ। ਉੱਥੇ ਟਿੱਲੇ ਤੇ ਖੜ ਕੇ ਉੱਚਾ ਕਰਕੇ ਹੱਥ ਕਹਿੰਦੀ ਹੈ, ਹੇ ਦਸਵੇਂ ਪਾਤਸ਼ਾਹ, ਹੇ ਮੇਰੇ ਗੁਰੂ, ਮੇਰੇ ਪਿਆਰੇ ਨਿਰੰਕਾਰ ਦੇ ਰੂਪ, ਓਏ ਮੈਨੂੰ ਦਰਸ਼ਨ ਦੇ, ਜਿਹਦੇ ਸਿੰਘ ਇਹੋ ਜਿਹੇ ਨੇ ਉਹ ਗੁਰੂ ਕਿਹੋ ਜਿਹਾ ਹੋਵੇ। ਮੈਂ ਗੱਲ ਸੁਣਾ ਕੇ ਚੱਲਿਆ, ਕੋਈ ਧਰਮ ਅਕਾਲ ਪੁਰਖ ਦੇ ਬੰਦੇ ਆਪਾਂ ਸਾਰੇ ਇੱਕ ਦੂਜੇ ਦੇ ਚਰਨਾਂ 'ਚ ਸੀਸ ਝੁਕਾ ਦਈਏ, ਪਿਆਰ ਕਰ ਲਈਏ, ਹਿੱਕ ਨਾਲ ਲਾ ਲਈਏ ਤੇ ਸਾਰੇ ਧਰਮ ਦਿਲ ਦੇ ਵਿੱਚ ਸਮਾ ਜਾਂਦੇ ਨੇ। ਮੈਂ ਇਸ ਕਰਕੇ ਗੱਲ ਸੁਣਾਈ ਹੈ ਕਿਉਂਕਿ ਜਦ ਤੱਕ ਕਿਸੇ ਬੰਦੇ ਦਾ ਕਿਰਦਾਰ, ਕਰੈਕਟਰ ਉਹ ਨਹੀਂ ਆਪਣੇ ਹੱਥ 'ਚ, ਤੇ ਫਿਰ ਉਹਦੀ ਜ਼ਿੰਦਗੀ ਵੀ ਆਪਣੇ ਹੱਥ 'ਚ ਨਹੀਂ। ਰਹੀ ਪੰਜਾਬ ਦੀ ਗੱਲ, ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਅੱਜ ਮਹਾਪੁਰਸ਼ਾਂ ਦੇ ਜਨਮ ਸਥਾਨ ਤੇ ਮੈਂ ਖੜਾ, ਉਹਨਾਂ ਦੇ ਘਰ ਦਾ ਮੈਂ ਕੂਕਰ ਆ, ਗੁਰੂ ਦਾ, ਬਾਬਾ ਦੀਪ ਸਿੰਘ ਜੀ ਦਾ ਪੁੱਤਰ ਆ, ਗੁਰੂ ਘਰ ਦਾ ਕੂਕਰ ਆ, ਦੇਵੀ ਦੇਵਤਿਆਂ ਨੂੰ ਪ੍ਰਣਾਮ ਕਰਦਾ, ਸ਼ਹੀਦਾਂ ਨੂੰ ਨਮਸਕਾਰ ਕਰਦਾ। ਪੰਜਾਬ ਕਿਤੇ ਨਹੀਂ ਗਿਆ, ਇਹ ਨਾ ਕਿਤੇ ਗਿਆ ਸੀ ਨਾ ਕਿਤੇ ਜਾਊਗਾ, ਮੋੜ ਕੁੜ ਕੇ ਰੱਬ ਨੇ ਆਪੇ ਤੁਹਾਡੇ ਕੋਲ ਲੈ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।